ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਸਾਰੇ ਜਾਣੇ। ਸੋ ਲਾਈਵ ਤੁਸੀਂ ਜੁੜ ਚੁੱਕੇ ਹੋ ਮੇਰੇ ਨਾਲ Noor Varjot Talks ਤੇ ਅਫੀਸ਼ੀਅਲ ਪੇਜ ਤੇ। ਸੋ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਵਿਸ਼ੇ ਤੇ, ਕਿਉਂਕਿ ਪੰਜਾਬ ਦੇ ਵਿੱਚ ਵੀ ਕਾਫੀ ਕੁਝ ਚੱਲ ਰਿਹਾ ਹੈ ਬੀਤੇ ਕਾਫੀ ਦਿਨਾਂ ਤੋਂ, ਹਨਾ। ਤੇ ਜੇ ਅਸੀਂ ਨੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਉੱਥੇ ਵੀ ਬਹੁਤ ਕੁਝ ਚੱਲ ਰਿਹਾ। ਮੈਂ ਗੱਲ ਕਰੂੰਗੀ ਕਿ ਬਹੁਤ ਹੀ ਸ਼ਰਮਨਾਕ ਹੈ, ਬਹੁਤ ਹੀ ਗੁੱਸਾ ਆ ਰਿਹਾ ਹੈ ਮਨ ਦੇ ਵਿੱਚ ਕਿ ਅਸੀਂ ਇਨਸਾਨ ਕੀ ਕਰ ਰਹੇ ਹਾਂ। ਸਭ ਤੋਂ ਗੰਦਾ ਜਾਨਵਰ ਹੀ ਇਨਸਾਨ ਹੈ ਮੇਰੇ ਹਿਸਾਬ ਦੇ ਨਾਲ ਤਾਂ। ਤੇਲੰਗਾਨਾ, ਹੈਦਰਾਬਾਦ, ਉੱਥੋਂ ਦੇ ਜੰਗਲਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਚਾਰ ਸੌ ਏਕੜ ਖਨੀ ਉਹ ਕਰ ਰਹੇ, ਨਸ਼ਟ ਕਰ ਰਹੇ ਨੇ। ਉੱਥੇ ਪਤਾ ਨਹੀਂ ਕੀ ਬਣਾਉਣਾ ਕੀ ਨਹੀਂ ਬਣਾਉਣਾ, ਪਰ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਵੀ ਕੀਤਾ। ਜੋ ਤਸਵੀਰਾਂ ਵੇਖੀਆਂ ਬਹੁਤ ਹੀ ਮਨ ਖਰਾਬ ਹੋਇਆ, ਪਰ ਮੈਨੂੰ ਲੱਗਦਾ ਨਹੀਂ ਵੀ ਕੋਈ ਇਸ ਚੀਜ਼ ਤੇ ਬੋਲ ਰਿਹਾ। ਉੱਦਾਂ ਤਾਂ ਹਰ ਕੋਈ ਬੋਲੂਗਾ, ਅਸੀਂ ਮੁੱਦੇ ਤੇ ਗੱਲ ਕਰਦੇ ਹਾਂ, ਇਹ ਵੀ ਇੱਕ ਮੁੱਦਿਆਂ ਚੋਂ ਮੁੱਦਾ, ਅਸੀਂ ਬੋਲਾਂਗੇ ਤੇ ਫੇਰ ਹੀ ਕੀ ਪਤਾ ਅਸੀਂ ਆਵਾਜ਼ ਉਠਾਈਏ ਤੇ ਕੀ ਪਤਾ ਉਹ ਬੰਦ ਹੀ ਹੋ ਜੇ। ਯਾਰ ਤੁਹਾਨੂੰ ਜਮਾਂ ਤਰਸ ਨਹੀਂ ਆਉਂਦਾ, ਤੁਹਾਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਜਾਨਵਰ ਵਿਚਾਰੇ ਮਰ ਰਹੇ ਆ। ਉਹ ਵਿਚਾਰੇ ਬੋਲ ਵੀ ਨਹੀਂ ਸਕਦੇ, ਉਹ ਆਪਣਾ ਦਰਦ ਵੀ ਨਹੀਂ ਦੱਸ ਸਕਦੇ ਬੋਲ ਕੇ, ਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਹਾਲ ਕੀਤਾ ਪਿਆ ਹੈ। ਮਤਲਬ ਬਹੁਤ ਦੇਖਣਯੋਗ ਸੀ ਉਹ ਵੀਡੀਓਜ਼ ਜਦੋਂ ਮੈਂ ਵੇਖਿਆ ਕਿ ਇੱਕ ਹਾਥੀ ਜਿਹੜਾ ਉਹਨੂੰ ਰੋਕ ਰਿਹਾ ਹੈ ਕ੍ਰੇਨ ਨੂੰ ਅੱਗੋਂ ਕਿ ਏਦਾਂ ਨਾ ਕਰ, ਉਹ ਧੱਕਾ ਕਰ ਰਿਹਾ ਹੈ ਕਿ ਏਦਾਂ ਨਾ ਕਰ, ਐਵੇਂ ਨਾ ਕਰ। ਮਤਲਬ ਬੋਲ ਤਾਂ ਨਹੀਂ ਸਕਦਾ ਪਰ ਆਪਣੇ ਵੱਲੋਂ ਉਹਨੇ ਐਫਰਟ ਜ਼ਰੂਰ ਕੀਤੇ। ਦੇਖੋ ਕਿੰਨਾ ਨੁਕਸਾਨ ਹੋਇਆ। ਅਸੀਂ ਮਤਲਬ ਮੈਨੂੰ ਸਮਝ ਨਹੀਂ ਆ ਰਹੀ। ਚਲੋ ਮੈਂ ਕਹਿੰਦੀ ਹਾਂ ਵੀ congress ਉੱਥੋਂ ਦੀ ਹੈ, ਤੇਲੰਗਾਨਾ ਨੇ ਕੀਤਾ, ਬਹੁਤ ਹੀ ਸ਼ਰਮ ਵਾਲੀ ਗੱਲ ਸੀ, ਉਹਨਾਂ ਨੂੰ ਇਹ ਚੀਜ਼ ਕਰਨੀ ਨਹੀਂ ਸੀ ਚਾਹੀਦੀ ਆਪਦੇ ਬੈਨੀਫਿਟ ਦੇ ਲਈ, ਜਾਂ ਇਹ ਸੋਚਦੇ ਹੋਣਗੇ ਅਸੀਂ ਲੋਕਾਂ ਦੇ ਬੈਨੀਫਿਟ ਦੇ ਲਈ ਕੁਛ ਕਰ ਰਹੇ ਹਾਂ, ਪਰ ਜੰਗਲ ਤਾਂ ਅਸੀਂ ਤਬਾਹ ਕਰ ਦਿੱਤੇ ਨਾ। ਪਰ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਵੱਡਾ ਕਸੂਰਵਾਰ ਕੌਣ ਹੈ ਕਿ ਇੱਥੇ ਸੈਂਟਰ ਗੌਰਮੈਂਟ ਜੋ ਅਲਾਉ ਕਰ ਰਹੀ ਹੈ। ਸੈਂਟਰ ਗੌਰਮੈਂਟ ਕਿਉਂ ਨਹੀਂ ਰੋਕ ਸਕਦੀ ਇਹਨਾਂ ਚੀਜ਼ਾਂ ਨੂੰ ਹੁੰਦਿਆਂ ਨੂੰ? ਅਸੀਂ ਮਤਲਬ ਆਪਣੇ ਅੱਖੀਂ ਪਾਪ ਹੁੰਦਾ ਵੇਖ ਰਹੇ ਹਾਂ। ਉੱਦਾਂ ਤਾਂ ਅਸੀਂ ਬਹੁਤ ਜੁਰਮਾਨੇ ਲਾਉਂਦੇ, ਜੇ ਕੋਈ ਆਮ ਬੰਦਾ ਜੰਗਲ ਚੋਂ ਜਾ ਕੇ ਕੋਈ ਲੱਕੜ ਤੋੜ ਲਿਆਵੇ ਜਾਂ ਆਪਣੇ ਘਰ ਦੇ ਵਿੱਚ ਅੱਗ ਬਾਲਣ ਲਈ ਲੱਕੜ ਤੋੜ ਲਿਆਵੇ ਤੇ ਉਹਦੇ ਤਾਂ ਜੁਰਮਾਨਾ ਕਰਕੇ ਤੇ ਅਸੀਂ ਤਾਂ ਜੇਲ੍ਹ ਦੇ ਵਿੱਚ ਸੁੱਟ ਲੈਂਦੇ ਹਾਂ। ਕੀ ਇਹ ਸਰਕਾਰ ਦੀ ਅਪਰੂਵਲ ਮਿਲੀ ਸੀ? ਸਰਕਾਰ ਨੂੰ ਅਲਾਓ ਹੈ ਕਿ ਜੰਗਲਾਂ ਦਾ ਨੁਕਸਾਨ ਕਰੋ, ਜਾਨਵਰਾਂ ਨੂੰ ਮਾਰੋ ਇਸ ਤਰੀਕੇ ਦੇ ਨਾਲ? ਮਤਲਬ ਕੀ ਚੱਲ ਕੀ ਰਿਹਾ ਇਸ ਸ੍ਰਿਸ਼ਟੀ ਦੇ ਉੱਪਰ? ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਅਸੀਂ ਕੁਦਰਤ ਦਾ ਘਾਣ ਕਰੀ ਜਾਂਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਫਲੱਡ ਆਉਂਦੇ ਨੇ, ਤੂਫਾਨ ਆਉਂਦੇ ਨੇ। ਕਿਉਂ ਆਉਂਦੇ ਨੇ? ਚੀਜ਼ਾਂ ਕਰਕੇ ਆ ਰਹੇ। ਅਸੀਂ ਖਰਾਬ ਕਰ ਰਹੇ ਹਾਂ ਸਭ ਕੁਛ। ਜੰਗਲ ਖਤਮ ਹੋ ਜਾਣੇ ਆ। ਹੁਣ ਦੇਖੋ, ਪੀਐਮ ਨਰਿੰਦਰ ਸਾਹਿਬ ਆਪਦੇ ਚੀਤੇ ਲੈ ਕੇ ਆਏ ਆ ਬਾਹਰੋਂ, ਉਹਨਾਂ ਨੂੰ ਸਿਰਫ ਉਹਨਾਂ ਦੇ ਨਾਲ ਹੀ ਪਿਆਰ ਆ, ਤੇ ਬਾਕੀ ਦੇ ਜਾਨਵਰ ਵੀ ਜਿਹੜੇ ਸਾਡੇ ਘਰੇ ਬੈਠੇ ਨੇ, ਉਹਨਾਂ ਨੂੰ ਨਹੀਂ ਸਾਂਭਣ ਦਾ ਫਰਜ਼ ਬਣਦਾ? ਕੌਣ ਆ ਉਸ ਚੀਜ਼ ਦਾ ਜ਼ਿੰਮੇਵਾਰ? ਜੰਗਲ ਖਾਲੀ ਕਰਨਾ ਸੀਗਾ ਤੁਸੀਂ, ਚਲੋ ਇਹ ਵੀ ਵੈਸੇ ਬਹੁਤ ਗਲਤ ਆ, ਪਰ ਜੇ ਤੁਸੀਂ ਕੁਝ ਕਰ ਰਹੇ ਸੀ ਤਾਂ ਉਹਨਾਂ ਜਾਨਵਰਾਂ ਨੂੰ ਸੁਰੱਖਿਅਤ ਥਾਂ ਤੇ ਤਾਂ ਲੈ ਜਾਂਦੇ। ਪਹਿਲਾਂ ਹੀ ਬਹੁਤ ਸਾਡੇ ਜਾਨਵਰ ਨੇ ਜਿਨ੍ਹਾਂ ਦੀਆਂ ਸ਼੍ਰੇਣੀਆਂ ਜਾਤੀਆਂ ਖਤਮ ਹੋ ਗਈਆਂ, ਲੁਪਤ ਹੋ ਗਏ, ਅਲੋਪ ਹੋ ਗਏ। ਅਸੀਂ ਉਹਨਾਂ ਨੂੰ ਬਚਾਉਣਾ ਤਾਂ ਕੀ ਸੀ, ਅਸੀਂ ਤਾਂ ਉਹਨਾਂ ਨੂੰ ਖਤਮ ਕਰਨ ਤੇ ਤੁਲੇ ਪਏ ਆ। ਮਤਲਬ ਕਰ ਕੀ ਰਹੇ ਹਾਂ ਅਸੀਂ? ਹੁਣ ਮੈਨੂੰ ਸਮਝ ਨਹੀਂ ਆ ਰਹੀ ਵੀ ਹੁਣ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਜਿਹੜੇ ਉੱਤੇ ਬੁਲਡੋਜ਼ਰ ਚਲਾਉਣ ਲੱਗੇ ਪਏ ਆ ਉੱਥੇ ਜਾਨਵਰਾਂ ਨੂੰ ਕਰੇ। ਜਾਨਵਰ ਕੰਬ ਰਹੇ ਆ, ਉਹ ਡਰ ਰਹੇ ਆ। ਮਰਿਆਂ ਦੀਆਂ ਫੋਟੋਆਂ ਦੇਖੀਆਂ, ਮਨ ਖਰਾਬ ਹੋ ਗਿਆ। ਅਸੀਂ ਪੜ੍ਹੇ ਲਿਖੇ ਆ, ਸਾਨੂੰ ਮੈਨੂੰ ਸਮਝ ਨਹੀਂ ਆ ਰਹੀ ਕੀ ਇਹ ਚੱਲ ਰਿਹਾ। ਤੇ ਮੈਂ ਮੈਨੂੰ ਨਹੀਂ ਲੱਗਦਾ ਕਿ ਮੈਂ ਇੱਥੇ ਸ਼ਾਇਦ ਪੰਜਾਬ ਦੇ ਮੀਡੀਆ ਨੂੰ ਵੀ ਇਹ ਚੀਜ਼ ਕਵਰ ਕਰਦੇ ਵੇਖਿਆ ਹੋਵੇ। ਮੈਂ ਇਹੀ ਅਪੀਲ ਕਰਦੀ ਕਿ ਜੋ ਗਲਤ ਹੋ ਰਿਹਾ ਉਹਦੇ ਬਾਰੇ ਬੋਲਣਾ ਸਿੱਖੋ। ਬੇਸ਼ੱਕ ਸਾਡੇ ਪੰਜਾਬ ਦੇ ਵਿੱਚ ਨਹੀਂ ਹੋ ਰਿਹਾ, ਪਰ ਹੋ ਤਾਂ ਇੰਡੀਆ ਦੇ ਵਿੱਚ ਰਿਹਾ ਨਾ, ਕਿੱਥੇ ਵੀ ਹੋ ਰਿਹਾ, ਸਾਨੂੰ ਗਲਤ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਉਹ ਬਹੁਤ ਰੋਂਗ ਸੀਗਾ ਤੇ ਦਿਲ ਨੂੰ ਦੁੱਖ ਪਹੁੰਚਿਆ। ਇਹ ਸਿਆਸਤਦਾਨ ਆਪਦੇ ਘਰ ਭਰਨ ਦੇ ਲਈ, ਆਪਣੇ ਫਾਇਦੇ ਲਈ, ਆਪਣੀਆਂ ਵੋਟਾਂ ਇਕੱਠੀਆਂ ਕਰਨ ਦੇ ਲਈ ਇਹ ਕੁਝ ਵੀ ਕਰ ਸਕਦੇ ਆ। ਅੱਜ ਇਹ ਜੰਗਲ ਨਸ਼ਟ ਕਰ ਰਹੇ ਆ, ਕੱਲ ਨੂੰ ਸਾਡੇ ਘਰ ਤੋੜਨਗੇ, ਘਰਾਂ ਨੂੰ ਨਸ਼ਟ ਕਰਨਗੇ, ਫਿਰ ਸਾਨੂੰ ਦੁੱਖ ਪਹੁੰਚੂਗਾ। ਜਦੋਂ ਸਾਨੂੰ ਦਰਦ ਹੋਊਗਾ, ਜਦੋਂ ਸਾਡੇ ਘਰ ਤੋੜੇ ਜਾਣਗੇ, ਜਦੋਂ ਅਸੀਂ ਉਹ ਹੋਵਾਂਗੇ, ਬੇਘਰ ਹੋ ਜਾਵਾਂਗੇ, ਹਨਾ, ਫਿਰ ਅਸੀਂ ਬੋਲਾਂਗੇ। ਤੇ ਜਿਹੜੇ ਉਹ ਬੇਜ਼ਬਾਨ ਆ, ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ। ਅਸੀਂ ਕਿਸੇ ਦੀ ਜਾਨਵਰ ਦੀ ਹੱਤਿਆ ਕਰਨਾ ਨੂੰ ਪਾਪ ਮੰਨਦੇ ਆ, ਤੇ ਇਹ ਕੀ ਹੋ ਰਿਹਾ ਹੈ? ਹੱਤਿਆ ਹੀ ਹੋ ਰਹੀ ਹੈ, ਇਹ ਮਾਰ ਹੀ ਰਹੇ ਨੇ ਉਹ। ਬਹੁਤ ਗਲਤ ਹੋ ਰਿਹਾ, ਬਹੁਤ ਹੀ ਸ਼ਰਮਨਾਕ ਹੋ ਰਿਹਾ। ਇਹਦੇ ਬਾਰੇ ਮੋਦੀ ਸਰਕਾਰ ਥੋੜਾ ਜਿਹਾ ਸੋਚ ਕੇ ਚੱਲੇ। ਦੇਖੋ, ਅਸੀਂ ਦੇਖ ਰਹੇ ਹਾਂ ਸਭ ਕੁਝ। ਦੇਖੋ, ਇਨਸਾਨੀਅਤ ਕਿੱਥੇ ਗਈ ਹੈ ਨਾ, ਇਨਸਾਨੀਅਤ ਹੀ ਖਤਮ ਹੋ ਗਈ। ਆਰਡਰ ਦੇਣ ਵਾਲਾ ਬੰਦਾ ਕਿੱਡਾ ਜ਼ੁਲਮੀ ਹੋਊਗਾ, ਕਹਿ ਲਓ ਕਿੱਡਾ ਵੱਡਾ ਦਿਲ ਹੋਊਗਾ ਉਹਨੇ ਜਿਹੜੀ ਆਹ ਚੀਜ਼ ਅਪਰੂਵ ਕਰਤੀ ਕਿ ਇੱਥੇ ਜਾਨਵਰ ਮਾਰ ਦੋ ਜੀ, ਮਤਲਬ ਜੰਗਲ ਕੱਟ ਦੋ ਜੀ। ਜੰਗਲ ਤਬਾਹ ਕਰ ਰਹੇ ਆ ਤੇ ਇੱਥੇ ਇਹ ਚੀਜ਼ਾਂ ਹੋ ਰਹੀਆਂ ਨੇਗੀਆਂ। ਸੋ ਬਹੁਤ ਹੀ ਗਲਤ ਤੇ ਮੈਨੂੰ ਲੱਗਦਾ ਇਹਦੇ ਬਾਰੇ ਸੋਚਣਾ ਚਾਹੀਦਾ, ਮੋਦੀ ਸਰਕਾਰ ਤੇ ਗੌਰ ਕਰੇ ਤਾਂ ਕਿ ਅਸੀਂ ਜਿਹੜੀਆਂ ਸਾਡੀਆਂ ਲੁਪਤ ਹੋ ਚੁੱਕੀਆਂ ਸ਼੍ਰੇਣੀਆਂ ਨੇ, ਜੋ ਸਾਡੇ ਜੀਵ ਜੀਵ ਨੇ, ਉਹਨਾਂ ਨੂੰ ਅਸੀਂ ਬਚਾਈਏ। ਇਹ ਨਹੀਂ ਹੈ ਕਿ ਜੇ ਅਸੀਂ ਬਾਹਰਲੇ ਲਿਆ ਕੇ ਰੱਖੇ ਨੇ ਤੇ ਅਸੀਂ ਉਹਨਾਂ ਨੂੰ ਸਾਂਭ ਕੇ ਰੱਖ ਲਈਏ ਕਿ ਉਹ ਠੀਕ ਨੇ, ਉਹ ਸਹੀ ਨੇ, ਤੇ ਸਾਡੇ ਆਪਣੇ ਜਿਹੜੇ ਨੇ ਉਹ ਅਸੀਂ ਆਪਣੀ ਵਿਰਾਸਤੀ, ਆਪਣੇ ਜਿਹੜੇ ਸਾਡੇ ਉਹ ਨੇ ਅਸੀਂ ਖਤਮ ਕਰਨ ਲੱਗੇ ਪਏ ਹਾਂ। ਸੋ ਮਾੜਾ ਜਿਹਾ ਸੋਚ ਸਮਝ ਕੇ ਚਲਾਓ, ਲਾਲਚ ਦੇ ਵਿੱਚ ਆ ਕੇ ਕੁਦਰਤ ਦਾ ਘਾਣ ਨਾ ਕਰੋ। ਇਹ ਕੋਈ ਸਿਆਸਤ ਨਹੀਂ ਆ।